ਪੰਜਾਬ ਦੀ ਸੱਤਾਧਾਰੀ ਕਾਂਗਰਸ ਸਰਕਾਰ ਨਸ਼ਾ ਵੇਚਣ ਵਾਲਿਆਂ ਨੂੰ ਚੁਗੇਗੀ, ਇਹ ਦਾਅਵਾ ਕੀਤਾ ਹੈ ਪੰਜਾਬ ਦੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਨੇ। ਭਾਵੇਂ ਕਿ ਪੰਜਾਬ 'ਚ ਸੱਤਾ 'ਚ ਆਈ ਕਾਂਗਰਸ ਸਰਕਾਰ ਨੇ ਇਹ ਦਾਅਵਾ ਕੀਤਾ ਸੀ ਕਿ ਉਹ ਇੱਕ ਮਹੀਨੇ ਦੇ ਅੰਦਰ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰ ਦੇਣਗੇ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਆਪਣਾ ਇਹ ਦਾਅਵਾ ਪੂਰਾ ਕਰਨ 'ਚ ਨਾਕਾਮਯਾਬ ਰਹੀ। ਫਿਰ ਵੀ ਉਹਨਾਂ ਦੁਆਰਾ ਨਸ਼ੇ ਨੂੰ ਖਤਮ ਕਰਨ ਲਈ ਕਾਫੀ ਜੱਦੋ-ਜਹਿਦ ਤੇ ਉਪਰਾਲੇ ਕੀਤੇ ਜਾ ਰਹੇ ਨੇ।
ਔਰ ਜਿੱਥੇ ਤਾਈਂ ਨਸ਼ਿਆਂ ਦੀ ਗੱਲ ਹੈ, ਨਸ਼ਿਆਂ ਨੂੰ ਕੱਸਣਾ ਚਾਲੂ ਹੋ ਗਿਆ। ਨਸ਼ਾ ਵੇਚਣ ਵਾਲੇ ਅੱਜ ਘਬਰਾਏ ਫਿਰਦੇ ਆ, ਚੁਗਣੇ ਬਾਕੀ ਹੈ, ਚੁਗਣੇ ਜ਼ਰੂਰ ਹੈ।
ਹਾਲ ਹੀ ਵਿੱਚ ਕਪੂਰਥਲਾ ਵਿਖੇ ਨਸ਼ਾ ਖਤਮ ਕਰਨ ਲਈ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ। ਕਪੂਰਥਲਾ ਦੇ ਸ਼ਹਿਰੀ ਤੇ ਦਿਹਾਤੀ ਖੇਤਰ ਦੇ ਲੋਕਾਂ ਨੂੰ ਨਸ਼ੇ ਨਾਲ ਹੋਣ ਵਾਲੀਆਂ ਭਿਆਨਕ ਬਿਮਾਰੀਆਂ ਬਾਰੇ ਜਾਣੂ ਕਰਵਾਇਆ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਇਸ ਸੈਮੀਨਾਰ 'ਚ ਅਹਿਮ ਭੂਮਿਕਾ ਨਿਭਾਈ ਗਈ। ਲੋਕਾਂ ਨੇ ਸਰਕਾਰ ਦਾ ਉਹਨਾਂ ਦੇ ਖੇਤਰ 'ਚੋਂ ਨਸ਼ੇ ਦਾ ਕਾਫੀ ਹੱਦ ਤੱਕ ਖਾਤਮਾ ਕਰਨ ਲਈ ਧੰਨਵਾਦ ਕੀਤਾ ਹੈ। ਉੱਥੇ ਹੀ ਨਸ਼ਾ ਕਰਨ ਵਾਲੇ ਨਸ਼ਾ ਛੱਡ ਕੇ ਨਸ਼ਾ ਛੁਡਾਊ ਕੇਂਦਰਾਂ ਵੱਲ ਜਾ ਰਹੇ ਨੇ।
ਹਾਂਜੀ।
ਮੈਂ ਪਹਿਲਾਂ ਮਾੜੀ ਸੰਗਤ ਦੇ ਨਾਲ ਲੱਗ ਕੇ ਨਸ਼ਾ ਕਰ ਰਿਹਾ ਸੀ। ਹੁਣ ਕੁਝ ਸਮੇਂ ਤੋਂ ਨਸ਼ਾ ਨਹੀਂ ਮਿਲਿਆ, ਮਹਿੰਗਾ ਹੋ ਰਿਹਾ ਹੈ। ਹੁਣ ਇਲਾਜ ਕਰਾਉਣਾ ਚਾਹੁੰਦਾ ਹੈ।
ਹੁਣ ਪਹਿਲੋਂ ਜਿਹੜਾ ਨਸ਼ਾ ਵਿਕਦਾ ਸੀ, ਅੱਗੇ ਨਾਲੋਂ ਤਾਂ ਬੜਾ ਕੰਟਰੋਲ 'ਚ ਹੈਗਾ। ਹੁਣ ਵੀ ਜਿਹੜੇ ਕੁਛ ਵੇਚਦੇ ਆ, ਉਹਨਾਂ 'ਤੇ ਵੀ ਕੰਟਰੋਲ ਕੀਤਾ ਜਾਵੇ ਤਾਂ ਸਾਰਿਆਂ ਨਾਲੋਂ ਬਿਹਤਰ ਹੈ। ਅੱਗੇ ਨਾਲੋਂ ਬੜੀ ਸ਼ਾਂਤੀ ਹੈ ਇਹਦੇ ਵਿੱਚ, ਬਹੁਤ ਲੋਕਾਂ ਨੂੰ ਫਾਇਦਾ ਹੋਇਆ ਵਾ। ਇਹਨਾਂ ਦਾ ਬਹੁਤ ਧੰਨਵਾਦ ਗੌਰਮੈਂਟ ਦਾ, ਜਿਹੜਾ ਇਹਨਾਂ ਦਾ ਕੰਮ ਕਰਦੇ।